ਹੋਰ ਬਹੁਤ ਸਾਰੇ ਮਸਲੇ ਸੀ, ਜਾਂ ਜੇ ਇਹ ਮਸਲਾ ਲਾਅ ਐਂਡ ਆਰਡਰ ਦਾ ਵੀ ਹੈਗਾ ਸੀ ਤਾਂ ਉਦੋਂ ਕਾਂਗਰਸ ਵੱਲੋਂ ਇਕੱਠ ਰੱਖਿਆ ਜਾਣਾ ਚਾਹੀਦਾ ਸੀ, ਨਾ ਕਿ FIR ਤੋਂ ਬਾਅਦ।
ਜਿਹੜਾ ਸਵਾਲ ਤੁਸੀਂ ਨੇ ਪੁੱਛਿਆ, ਕੀ ਇਹ ਹਮਲੇ ਨਹੀਂ ਹੋ ਰਹੇ?
ਨਹੀਂ, ਉਹ ਹੋ ਰਹੇ ਆ। ਜੇ ਇਹਨਾਂ ਹਮਲੇ ਤੋਂ ਬਾਅਦ ਹੀ ਉਹੋ ਜਿਹਾ ਕੋਈ ਮੂਵਮੈਂਟ ਜਿਹੜੀ ਖੜੀ ਕੀਤੀ ਜਾਂਦੀ।
ਆਪਾਂ ਦੇਖੋ ਇੱਕ ਮਿੰਟ, ਉਹ ਹੋਰ ਕਿਵੇਂ ਹੋਊਗੀ? ਉਹੀ ਤਾਂ ਕਰ ਰਹੇ ਹਾਂ ਜੀ। ਮੈਨੂੰ ਲੱਗਦਾ ਤੁਸੀਂ ਕਿਸੇ ਪਾਰਟਿਕੂਲਰ ਵਕੀਲ ਬਣ ਕੇ ਜਿਹੜਾ ਮੈਨੂੰ ਲੱਗਦਾ ਮੇਰੇ ਨਾਲ ਸਵਾਲ ਕਰ ਰਹੇ ਹੋ। ਤੁਸੀਂ ਤਾਂ ਯਾਰ ਪੰਜਾਬ ਦੇ ਵਾਸੀ ਹੋ, ਆਪਾਂ ਨੂੰ ਤਾਂ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਚਾਹੀਦੀ ਆ, ਨਾ ਕਿ ਤੁਸੀਂ ਇੱਕ ਪਾਰਟੀ ਦੀ ਸਪੋਰਟ ਕਰੋ।
ਅਸੀਂ ਵੀ ਉਹੀ ਗੱਲ ਕਹਿ ਰਹੇ ਆ ਕਿ ਇਹ ਤਾਂ ਹੋਣੀ ਚਾਹੀਦੀ ਸੀ ਇਹ ਮੂਵਮੈਂਟ।
ਇਹ ਚੰਗੀ ਗੱਲ ਨਹੀਂ ਯਾਰ।
ਮੈਂ ਤਾਂ ਜੇ ਪਾਰਟੀ ਸਪੋਰਟ ਕਰਾਂ ਤਾਂ ਮੈਂ ਤਾਂ ਕਹਾਂ ਨਾ ਵੀ ਮੂਵਮੈਂਟ ਹੋਣੀ।
ਓ ਯਾਰ, ਪੰਜਾਬ ਦੇ ਵਿੱਚ ਜੇ ਕੋਈ ਇਹੋ ਜਿਹਾ ਮਾਹੌਲ ਆ ਰਿਹਾ ਬ੍ਰਦਰ, ਤੇ ਉਹਦੇ ਲਈ ਇੱਕ ਪਾਰਟੀ ਇਕੱਠੀ ਹੋ ਕੇ ਉਹਦੇ ਖਿਲਾਫ ਆਵਾਜ਼ ਬੁਲੰਦ ਕਰ ਰਹੀ ਹੈ, ਤੇ ਇਹ 'ਚ ਮਾੜੀ ਗੱਲ ਕੀ ਆ? ਜੇ ਮੈਂ ਛੱਡਿਆ ਤਾਂ ਉਹਦੀ ਵੀ ਚਰਚਾ ਹੋਈ, ਜੇ ਮੈਂ ਜੁਆਇਨ ਕਰਿਆ, ਆਪਦੇ ਘਰ ਤੇ ਝੰਡਾ ਲਾਇਆ, ਤਾਂ ਉਹਦੀ ਵੀ ਸਾਰੇ ਪੰਜਾਬ 'ਚ ਚਰਚਾ ਹੋਈ। ਅੱਜ ਕਿਸੇ ਕਾਲਜ 'ਚ ਜਾ ਕੇ ਜਿਨ੍ਹਾਂ ਦੀ ਐਡਮਿਸ਼ਨ ਵੀ ਨਹੀਂ ਹੁੰਦੀ, ਉਹ ਇੱਕ ਜਾ ਕੇ ਪੋਸਟਰ ਲਾ ਦਿੰਦੇ ਨੇ ਵੀ ਸਾਡੀ ਪ੍ਰਧਾਨਗੀ ਹੈ ਉਰੇ।
Partap Singh Bajwa ਦੇ ਉੱਤੇ 32 ਬੰਬਾਂ ਵਾਲੇ ਇੱਕ ਬਿਆਨ ਤੋਂ ਬਾਅਦ ਇੱਕ FIR ਦਰਜ ਕੀਤੀ ਗਈ ਹੈ ਤੇ ਅੱਜ ਕਾਂਗਰਸ ਭਵਨ ਦੇ ਵਿੱਚ 15 ਸੈਕਟਰ ਦੇ ਵਿੱਚ ਜਿਹੜੀ ਹੈ ਇੱਕ ਇਕੱਠ ਰੱਖਿਆ ਗਿਆ, ਪ੍ਰੋਟੈਸਟ ਰੱਖਿਆ ਗਿਆ ਤੇ ਉੱਥੇ ਉਸੇ ਪ੍ਰੋਟੈਸਟ ਦੇ ਵਿੱਚ Dalvir Singh Goldy, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਅਲਵਿਦਾ ਬਹੁਤ ਸਮਾਂ ਪਹਿਲਾਂ ਕਹਿ ਗਏ ਸੀ, ਉਸ ਤੋਂ ਬਾਅਦ ਜਿਹੜੇ ਆ ਉਹਨਾਂ ਦੇ ਵੱਲੋਂ ਦੁਬਾਰਾ ਤੋਂ ਪਾਰਟੀ ਜੁਆਇਨ ਕੀਤੀ ਗਈ, ਅੱਜ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਏ ਨੇ। ਦਲਵੀਰ ਜੀ, ਸਭ ਤੋਂ ਪਹਿਲਾਂ ਤਾਂ ਇਹ ਤੁਹਾਡੇ ਤੋਂ ਜਵਾਬ ਲੈਣਾ ਚਾਹੁੰਦੇ ਆ, ਜੋ Partap Singh Bajwa ਦੇ ਉੱਤੇ FIR ਦਰਜ ਕੀਤੀ ਗਈ ਹੈ, ਉਸ ਨੂੰ ਲੈ ਕੇ ਇਕੱਠ ਰੱਖਿਆ, ਕਿਵੇਂ ਵੇਖ ਰਹੇ ਹੋ?
ਦੇਖੋ, ਇੱਕ ਫਰੀਡਮ ਆਫ ਸਪੀਚ ਦੀ ਗੱਲ ਕਰੀਏ ਆਪਾਂ, ਦੇਖੋ ਜਿੰਨੀ ਚਿੰਤਾ ਕਿਸੇ ਵੀ ਆਰਗੇਨਾਈਜੇਸ਼ਨ ਨੂੰ ਆ ਪੰਜਾਬ ਦੀ ਸਮਝ ਲਓ ਸ਼ਾਂਤੀ ਲਈ ਜਾਂ ਏਕੇ ਲਈ, ਉਨੀ ਸਾਡੀ ਪਾਰਟੀ ਨੂੰ ਆ, ਸਾਨੂੰ ਉਦੋਂ ਵੱਧ ਹੀ ਆ। ਸੋ ਉਹਦੇ 'ਚ ਮੈਨੂੰ ਲੱਗਦਾ ਜੇ ਕੋਈ ਜਾਂ ਤਾਂ ਕੋਈ ਇਹੋ ਜਿਹੀ ਪੰਜਾਬ 'ਚ ਘਟਨਾ ਨਾ ਹੋ ਰਹੀ ਹੋਵੇ, ਥਾਣਿਆਂ 'ਤੇ ਹਮਲੇ ਹੋ ਰਹੇ ਨੇ, ਫਿਰ ਜਿਹੜਾ ਸਾਡੇ ਇੱਕ BJP ਦੇ ਬਹੁਤ ਆਲਾ ਲੀਡਰ ਸਾਹਿਬਾਨ ਦੇ ਘਰ 'ਤੇ ਹਮਲਾ ਹੋਇਆ। ਪਹਿਲਾਂ ਤਾਂ ਚਲੋ ਇਹ ਵੀ ਕਹਿੰਦੇ ਰਹੇ ਸੀ ਕਿ ਵੀ ਸ਼ਾਇਦ ਅਲੱਗ ਤਰ੍ਹਾਂ ਦਾ ਕੋਈ ਖੜਾਕ ਹੋਇਆ ਜਾਂ ਉਵੇਂ ਹੋਇਆ। ਸੋ ਇਹ ਬੜਾ ਗੰਭੀਰ ਮੁੱਦਾ, ਇਹਦੇ 'ਤੇ ਸੀਰੀਅਸ ਗੱਲ ਕਰਨੀ ਪਊਗੀ ਤੇ ਇਹਦੇ 'ਤੇ ਕੋਈ ਇਸ ਤਰੀਕੇ ਨਾਲ ਨਹੀਂ ਵੀ ਆਪਾਂ ਇੱਕ ਦੂਸਰੇ ਨੂੰ ਕੋਈ ਗੱਲ ਕਰਨ ਤੋਂ ਰੋਕੀਏ। ਸਮਕਾ ਇਹਦੇ 'ਚ ਤਾਂ ਸਾਰੀਆਂ ਪਾਰਟੀਆਂ, ਸਾਡੀ ਜਿਵੇਂ ਵਿਰੋਧੀ ਧਿਰ, ਬਾਕੀ ਸਾਰੀਆਂ ਪਾਰਟੀਆਂ, ਇਹਦੇ 'ਤੇ ਇੱਕ ਮੀਟਿੰਗ ਹੋਣੀ ਚਾਹੀਦੀ ਆ ਵੀ ਆਪਾਂ ਇਸ ਸਿਚੁਏਸ਼ਨ 'ਚੋਂ ਕਿਵੇਂ ਹੈਂਡਲ ਕਰੀਏ ਤਾਂ ਕਿ ਪੰਜਾਬ ਆ ਜਿਹੜਾ, ਪੰਜਾਬ 'ਤੇ ਪਹਿਲਾਂ ਹੀ ਬਹੁਤ ਨਿਗਾਹ ਇਹੀ ਜਿਹੀ ਆ, ਠੀਕ ਹੈ ਨਾ? ਪੰਜਾਬ ਨੇ ਹਮੇਸ਼ਾ ਦੁੱਖ ਝੱਲਿਆ ਤੇ ਹੁਣ ਨਾ ਦੁੱਖ ਝੱਲੇ, ਤੇ ਸਾਰੇ ਇਕੱਠੇ ਹੋ ਕੇ ਜਿਹੜਾ ਵਧੀਆ ਸਿਰ ਜੋੜ ਕੇ ਇਹਦੇ 'ਤੇ ਗੱਲ ਕਰਨੀ ਚਾਹੀਦੀ ਹੈ।
ਦਲਵੀਰ ਜੀ, ਹੋਰ ਬਹੁਤ ਸਾਰੇ ਮਸਲੇ ਸੀ, ਜਾਂ ਜੇ ਇਹ ਮਸਲਾ ਲਾਅ ਐਂਡ ਆਰਡਰ ਦਾ ਵੀ ਹੈਗਾ ਸੀ ਤਾਂ ਉਦੋਂ ਕਾਂਗਰਸ ਵੱਲੋਂ ਇਕੱਠ ਰੱਖਿਆ ਜਾਣਾ ਚਾਹੀਦਾ ਸੀ, ਨਾ ਕਿ FIR ਤੋਂ ਬਾਅਦ। ਇਹ ਐਂ ਲੱਗਦਾ ਕਿ ਆਪਣੇ ਲੀਡਰ ਦੇ ਹੱਕ ਦੇ ਵਿੱਚ ਇਕੱਠ ਰੱਖਿਆ ਗਿਆ। ਜਿਹੜਾ ਲੋਕਾਂ ਦਾ ਮਸਲਾ, ਲਾਅ ਐਂਡ ਆਰਡਰ ਦਾ ਲੋਕਾਂ ਦਾ ਮਸਲਾ ਹੈ ਨਾ, ਉਸ ਨੂੰ ਲੈ ਕੇ ਇਹੋ ਜਿਹੀ ਕੋਈ ਵੱਡੀ ਮੂਵਮੈਂਟ ਜਿਹੜੀ ਕਾਂਗਰਸ ਵੱਲੋਂ ਹੁਣ ਤੱਕ ਕਿਸੇ ਵੀ ਮੁੱਦੇ ਦੇ ਉੱਤੇ ਕਾਂਗਰਸ ਦੇ ਸੱਤਾਧਰ ਪਾਰਟੀ, ਆਮ ਆਦਮੀ ਪਾਰਟੀ ਦੇ ਖਿਲਾਫ ਨਹੀਂ ਕੀਤੀ ਗਈ ਕਾਂਗਰਸ।
ਨਹੀਂ, ਬਿਲਕੁਲ ਕਰ ਰਹੇ ਨੇ। ਮੈਨੂੰ ਤਾਂ ਲੱਗਦਾ ਮੈਂ ਖੁਦ ਹੀ ਕਿੰਨੇ ਇੱਥੇ ਅਸੀਂ ਐਜੀਟੇਸ਼ਨ ਧਰਨਿਆਂ ਦੇ ਵਿੱਚ ਸ਼ਾਮਲ ਹੋਏ ਹਾਂ। ਸੋ ਇਹੀ ਜਿਹੀ ਗੱਲ ਨਹੀਂ ਵੀ ਕੁਛ। ਦੇਖੋ, ਕਈ ਇੱਕ ਚੀਜ਼ ਹੁਣ ਇਹ ਵੀ ਲਾਅ ਐਂਡ ਆਰਡਰ the situation ਹੀ ਸੀ ਨਾ, ਇੱਕ ਲੀਡਰ ਨੇ ਦੱਸਿਆ ਵੀ ਆਹ ਚੀਜ਼ ਹੋ ਰਹੀ ਹੈ। ਜਾਂ ਤਾਂ ਤੁਸੀਂ ਐਂ ਦੱਸੋ, ਜਿਹੜਾ ਸਵਾਲ ਤੁਸੀਂ ਨੇ ਪੁੱਛਿਆ, ਕੀ ਇਹ ਹਮਲੇ ਨਹੀਂ ਹੋ ਰਹੇ?
ਨਹੀਂ, ਉਹ ਹੋ ਰਹੇ ਆ।
ਨਹੀਂ, ਇਹ ਬਸ
ਜੇ ਇਹਨਾਂ ਹਮਲੇ ਤੋਂ ਬਾਅਦ ਹੀ ਉਹੋ ਜਿਹਾ ਕੋਈ ਮੂਵਮੈਂਟ ਜਿਹੜੀ ਖੜੀ ਕੀਤੀ ਜਾਂਦੀ,
ਨਹੀਂ। ਹੁਣ ਦੇਖੋ, ਆਪਾਂ ਦੇਖੋ ਇੱਕ ਮਿੰਟ, ਉਹ ਹੋਰ ਕਿਵੇਂ ਹੋਊਗੀ? ਉਹੀ ਤਾਂ ਕਰ ਰਹੇ ਹਾਂ ਜੀ, ਉਹੀ ਤਾਂ ਕਰ ਰਹੇ ਹਾਂ ਨਾ।
ਇਹ FIR ਤੋਂ ਬਾਅਦ ਆ।
ਨਹੀਂ, ਮੈਨੂੰ ਲੱਗਦਾ ਤੁਸੀਂ ਕਿਸੇ ਪਾਰਟੀਕੂਲਰ ਵਕੀਲ ਬਣ ਕੇ ਜਿਹੜਾ ਮੈਨੂੰ ਲੱਗਦਾ ਮੇਰੇ ਨਾਲ ਸਵਾਲ ਕਰ ਰਹੇ ਹੋ। ਤੁਸੀਂ ਤਾਂ ਯਾਰ ਪੰਜਾਬ ਦੇ ਵਾਸੀ ਹੋ, ਆਪਾਂ ਨੂੰ ਤਾਂ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਚਾਹੀਦੀ ਆ, ਨਾ ਕਿ ਤੁਸੀਂ ਇੱਕ ਪਾਰਟੀ ਦੀ ਸਪੋਰਟ ਕਰੋ।
ਅਸੀਂ ਵੀ ਉਹੀ ਗੱਲ ਕਹਿ ਰਹੇ ਹਾਂ ਕਿ ਇਹ ਤਾਂ ਹੋਣੀ ਚਾਹੀਦੀ ਸੀ ਇਹ ਮੂਵਮੈਂਟ।
ਤੇ ਚੰਗੀ ਗੱਲ ਨਹੀਂ ਯਾਰ।
ਮੈਂ ਤਾਂ ਜੇ ਪਾਰਟੀ ਸਪੋਰਟ ਕਰਾਂ ਤਾਂ ਮੈਂ ਤਾਂ ਕਹਾਂ ਨਾ ਵੀ ਮੂਵਮੈਂਟ ਹੋਣੀ ਚਾਹੀਦੀ ਹੈ।
ਓ ਯਾਰ, ਪੰਜਾਬ ਦੇ ਵਿੱਚ ਜੇ ਕੋਈ ਇਹੋ ਜਿਹਾ ਮਾਹੌਲ ਆ ਰਿਹਾ ਬ੍ਰਦਰ, ਤੇ ਉਹਦੇ ਲਈ ਇੱਕ ਪਾਰਟੀ ਇਕੱਠੀ ਹੋ ਕੇ ਉਹਦੇ ਖਿਲਾਫ ਆਵਾਜ਼ ਬੁਲੰਦ ਕਰ ਰਹੀ ਹੈ, ਤੇ ਇਹ 'ਚ ਮਾੜੀ ਗੱਲ ਕੀ ਆ? ਠੀਕ ਹੈ ਨਾ? ਐ ਨਹੀਂ ਕਰ ਰਹੇ, ਆਪਾਂ ਨੂੰ ਗੱਲ ਵਧੀਆ ਤਰੀਕੇ ਨਾਲ ਕਰਨੀ ਚਾਹੀਦੀ ਹੈ ਤਾਂ ਕਿ ਆਪਣੇ ਜਿਹੜੇ ਸੁਣਨ ਵਾਲੇ ਬੰਦੇ ਨੇ ਉਹਨਾਂ ਨੂੰ ਤੁਹਾਡੇ ਵੱਲੋਂ ਸੁਚਾਰੂ ਢੰਗ ਨਾਲ ਮੇਰੇ ਤੋਂ ਸਵਾਲ ਪੁੱਛਿਆ ਜਾਣਾ ਚਾਹੀਦਾ ਤੇ ਮੈਂ ਸੁਚਾਰੂ ਢੰਗ ਨਾਲ ਉਹਦਾ ਜਵਾਬ ਦੇਵਾਂ। ਜੇ ਆਪਾਂ ਇੱਕ ਪੱਖ ਤੋਂ ਹੀ ਗੱਲ ਕਰਾਂਗੇ ਤਾਂ ਮੈਨੂੰ ਲੱਗਦਾ ਫਿਰ ਉਹ ਕਨਵਰਸੇਸ਼ਨ ਆ ਜਿਹੜੀ ਉਹ ਵਿੱਚ ਹੀ ਰਹਿ ਜਾਂਦੀ ਆ। ਸੋ ਮੈਨੂੰ ਲੱਗਦਾ ਵੀ ਜਿੰਨਾ ਕੁ ਪੰਜਾਬ ਮੇਰਾ, ਉਦੋਂ ਵੱਧ ਤੁਹਾਡਾ, ਉਸ ਤੋਂ ਬਾਅਦ ਇਹਨਾਂ ਦਾ, ਹਰ ਇੱਕ ਬੰਦੇ ਦਾ ਜਿਹੜਾ ਪੰਜਾਬ ਦੇ ਵਿੱਚ ਰਹਿੰਦਾ। ਆਪਾਂ ਕਦੋਂ ਦੇ ਰਹਿਣੇ ਆ, ਆਪਣੀ ਮਿੱਟੀ, ਆਪਾਂ ਇੱਥੇ ਜੰਮੇ ਆ, ਇੱਥੇ ਹੀ ਮਰਨਾ ਆਪਾਂ ਨੇ। ਜੇ ਉਹਦੇ 'ਚ ਕੋਈ ਅਜਿਹੀ ਕੋਈ ਅਸ਼ਾਂਤੀ ਵਾਲੀ ਚੀਜ਼ ਹੋ ਰਹੀ ਆ, ਇਹਦੇ 'ਚ ਕੋਈ ਅਸੀਂ ਇਹ ਥੋੜ੍ਹੀ ਆ ਵੀ ਕਿਸੇ ਦੀ ਕੋਈ ਵਿਰੋਧਤਾ ਕਰ ਰਹੇ ਹਾਂ। ਇਹਦੇ 'ਚ ਤਾਂ ਮੈਂ ਤਾਂ ਇਹ ਕਹਿ ਰਿਹਾ ਵੀ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਇਹਦੇ 'ਤੇ ਸਿਰ ਜੋੜ ਕੇ ਗੱਲ ਕਰਨੀ ਚਾਹੀਦੀ ਆ। ਇਹ ਪਹਿਲਾਂ ਪੁਰਾਣੇ ਟਾਈਮ ਦੇ ਵਿੱਚ ਹੁੰਦਾ ਸੀਗਾ ਵੀ ਸਾਰੀਆਂ ਜਿਹੜੀ ਵਿਰੋਧੀ ਧਿਰ ਹੋ ਗਈ ਜਾਂ ਜਿਹੜੀਆਂ ਹੋਰ ਆਰਗੇਨਾਈਜੇਸ਼ਨਸ ਹੋ ਗਈਆਂ, ਕੁਛ ਸਮਾਂ ਬੰਦੀ ਉਹਨਾਂ ਦੀ 2-4 ਮਹੀਨਿਆਂ ਬਾਅਦ ਕੋਈ ਬੈਠ ਕੇ ਵਿਚਾਰ ਚਰਚਾ ਹੋਵੇ ਤੇ ਉਹਦੇ ਤੇ ਗੱਲ ਕਰੇ। ਹੁਣ ਤੁਸੀਂ ਦੇਖੋ ਵੀ ਇਸੇ ਕਾਰਨ ਕਰਕੇ ਕਿਸੇ ਦੀ ਆਵਾਜ਼ ਆ ਜਿਹੜੀ ਉਹ ਅੱਗੇ ਤੱਕ ਨਹੀਂ ਪਹੁੰਚਦੀ। ਹੁਣ ਨੌਜਵਾਨਾਂ ਦੀ ਆਵਾਜ਼ ਆ ਸਮਝ ਲਓ, ਜੇ ਆਪਾਂ ਗੱਲ ਕਰੀਏ ਤਾਂ ਕਿਹੜਾ ਪਲੇਟਫਾਰਮ ਆ, ਕੋਈ ਬੰਦਾ ਕਿੱਥੇ ਰੱਖੇ ਆਵਾਜ਼? ਯਾਨੀ ਕਿ ਮੈਨੂੰ ਲੱਗਦਾ ਸਰਕਾਰ ਦੇ ਦਰਵਾਜ਼ੇ ਖੁੱਲ੍ਹੇ ਰਹਿਣੇ ਚਾਹੀਦੇ ਨੇ, ਉੱਥੇ ਜਾ ਕੇ ਤੁਸੀਂ ਮੈਂ ਇੱਕ ਆਮ ਬੰਦਾ ਜਾ ਕੇ ਆਪਦੀ ਗੱਲ ਰੱਖ ਸਕਦਾ, ਕਿਉਂਕਿ ਬੜੀਆਂ ਆਸਾਂ ਤੇ ਉਮੀਦਾਂ ਨਾਲ ਕੋਈ ਸਰਕਾਰ ਚੁਣੀ ਜਾਂਦੀ ਆ। ਕੋਈ ਮੈਂ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਚਾਹੇ ਕੋਈ ਵੀ ਪਾਰਟੀ ਹੋਵੇ, ਤਾਂ ਜਿਹੜੀਆਂ ਆਸਾਂ ਤੇ ਉਮੀਦਾਂ ਨੇ ਲੋਕਾਂ ਦੀਆਂ, ਉਹਨਾਂ ਤੇ ਖਰਾ ਉਤਰਨ ਦੀ ਲੋੜ ਆ ਤੇ ਉਹਨਾਂ ਤੇ ਕੰਮ ਕਰਨ ਦੀ ਲੋੜ ਆ। ਤੇ ਮੈਨੂੰ ਲੱਗਦਾ ਆਪਸ 'ਚ ਇਸ ਤਰ੍ਹਾਂ ਦੀ ਇੱਕ ਦੂਜੇ ਨਾਲ ਵਿਤਕਰੇਬਾਜ਼ੀ ਕਰਨ ਤੋਂ ਗੁਰੇਜ਼ ਕਰਕੇ ਸਿਰ ਜੋੜ ਕੇ ਜਿਹੜਾ ਇਹਦੇ ਤੇ ਕੰਮ ਕਰਨਾ ਚਾਹੀਦਾ।
ਤੁਹਾਡੀ ਵਾਪਸੀ ਹੋਈ ਹੈ ਕਾਂਗਰਸ ਦੇ ਵਿੱਚ, ਪਹਿਲਾਂ ਆਮ ਆਦਮੀ ਪਾਰਟੀ 'ਚ ਤੁਸੀਂ ਸ਼ਾਮਲ ਹੋ ਗਏ ਸੀ। ਜਦੋਂ ਸ਼ਾਮਲ ਹੋਏ ਉਦੋਂ ਤੁਸੀਂ ਕਿਹਾ ਕਿ ਅੱਜ ਤੋਂ ਭਗਵੰਤ ਮਾਨ ਹੋਣੀ ਮੇਰੇ ਨਾਲ ਬੈਠੇ ਨੇ, ਮੈਂ ਇਹਨਾਂ ਦੇ ਹਿਸਾਬ ਨਾਲ ਚੱਲੂ। ਕਾਰਨ ਕੀ ਰਹੇ, ਉਧਰਲੀ ਪਾਰਟੀ ਫਿੱਟ ਕਿਉਂ ਨਹੀਂ ਬੈਠੀ, ਫਿਰ ਵਾਪਸ ਕਿਉਂ ਆਉਣਾ ਪੈ ਗਿਆ?
ਇਹ ਨਾ ਇੱਕ ਜਿਵੇਂ ਮੈਂ ਕਾਫੀ ਲੰਬੇ ਸਮੇਂ ਤੋਂ ਲਗਾਤਾਰ 2008 ਤੋਂ ਆਪਦੀ ਪਾਰਟੀ ਲਈ ਕੰਮ ਕਰ ਰਿਹਾ ਸੀ ਤੇ ਲੋਕ ਸਭਾ ਜਿਮਨੀ ਚੋਣ ਆਈ, ਉਦੋਂ ਪਹਿਲਾਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਹੀ ਜਿਹੜੀ MLA ਦੀ ਚੋਣ ਲੜੀ ਤੇ ਬੜੀ ਜਿੰਨੀ ਹਿੰਮਤ ਹੁੰਦੀ ਆ ਬੰਦੇ 'ਚ ਉਸ ਤਰੀਕੇ ਨਾਲ ਲੜੀ। ਤੇ ਉਦੋਂ ਬਾਅਦ ਪਾਰਟੀ ਨੂੰ ਲੋੜ ਪਈ ਤੇ ਮੈਂ ਆਪਦਾ ਸਾਹਮਣੇ ਜਦੋਂ ਕੰਧ ਤੇ ਲਿਖਿਆ ਪਿਆ ਸੀ ਵੀ ਇਹ ਲੋਕ ਸਭਾ ਹਾਰੋਂਗੇ, ਤਾਂ ਮੈਂ ਫਿਰ ਵੀ ਲੜੀ। ਤਾਂ ਕਿਤੇ ਨਾ ਕਿਤੇ ਅਗਲੀ ਵਾਰ ਫਿਰ ਮੈਨੂੰ ਇਹ ਸੀ ਵੀ ਮੇਰਾ ਹੱਕ ਬਣਦਾ। ਉਹ ਗੁੱਸੇ ਦਾ ਮੂਮੈਂਟ ਸੀ, ਇੱਕ ਨੌਜਵਾਨ ਦਾ ਗੁੱਸਾ ਕਹਿ ਲਈਏ, ਇੱਕ ਦਿਨ ਦਾ ਹੀ ਗੁੱਸਾ ਸੀਗਾ। ਉਸ ਤੋਂ ਬਾਅਦ ਤੁਸੀਂ ਨੇ ਮੈਨੂੰ ਕਦੇ ਵੀ ਇਸ ਚੀਜ਼ ਤੇ ਦੇਖਿਆ ਨਹੀਂ ਹੋਣਾ। ਤੇ ਤੁਸੀਂ ਇਹ ਦੇਖੋ ਵੀ ਅੱਜ ਤੱਕ ਕੋਈ ਲੀਡਰ ਚੁੱਪ ਚਪੀਤੇ ਕੋਈ ਜੁਆਇਨ ਕਰ ਲੈਂਦਾ, ਕੋਈ ਕਿਵੇਂ ਕਰ ਲੈਂਦਾ। ਜੇ ਮੈਂ ਛੱਡਿਆ ਤਾਂ ਉਹਦੀ ਵੀ ਚਰਚਾ ਹੋਈ, ਜੇ ਮੈਂ ਜੁਆਇਨ ਕਰਿਆ, ਆਪਦੇ ਘਰ ਤੇ ਝੰਡਾ ਲਾਇਆ, ਤਾਂ ਉਹਦੀ ਵੀ ਸਾਰੇ ਪੰਜਾਬ 'ਚ ਚਰਚਾ ਹੋਈ। ਤੇ ਇਹ ਲੋਕਾਂ ਦੀ ਪਿਆਰ ਆ, ਇਹ ਤੋਂ ਵੱਧ ਮੈਨੂੰ ਲੱਗਦਾ ਲੋਕ ਮੈਨੂੰ ਪਿਆਰ ਨਹੀਂ ਦੇ ਸਕਦੇ।
ਜਿੱਤਣਾ ਹਾਰਨਾ ਗੱਲ ਵੱਖ ਆ, ਪਰ ਜਿਹੜਾ ਮੇਰੀ ਝੋਲੀ ਲੋਕਾਂ ਨੇ ਪਿਆਰ ਪਾਇਆ ਤੇ ਮੈਂ ਇਹ ਚੀਜ਼ ਨੂੰ ਸਮਝਦੇ ਹੋਏ ਵੀ ਲੋਕਾਂ ਨੂੰ ਮੇਰਾ ਇਹ ਫੈਸਲਾ ਠੀਕ ਨਹੀਂ ਸੀ ਲੱਗਿਆ, ਤਾਂ ਮੈਂ ਗਲਤੀ ਮੰਨ ਕੇ ਠੋਕ ਕੇ ਵੀ ਇਹ ਮੇਰੀ ਗਲਤੀ ਸੀ। ਤੇ ਮੈਂ ਬਾਕੀ ਨੌਜਵਾਨਾਂ ਨੂੰ ਵੀ ਇਹ ਕਹਿਣਾ ਵੀ ਗੁੱਸੇ ਦੀ ਮੂਮੈਂਟ ਮੇਰੇ ਕੇਸ 'ਚੋਂ ਤੁਸੀਂ ਸਿੱਖੋ ਵੀ ਕਈ ਵਾਰ ਐਂ ਗਲਤੀ ਹੋ ਜਾਂਦੀ ਆ, ਗਲਤੀ ਨਾ ਕਰਿਓ, ਆਪਦੀ ਜਿੱਥੇ ਵੀ ਲੱਗੇ ਹੋਏ ਹੋ ਕੰਮ ਕਰਦੇ ਰਹੋ, ਜੁੜੇ ਰਹੋ। ਜੇ ਤੁਹਾਡੇ ਮੱਥੇ ਤੇ ਤੁਹਾਡੇ ਭਾਗਾਂ 'ਚ ਕੁਝ ਲਿਖਿਆ ਹੋਇਆ ਤਾਂ ਉਹ ਤੁਹਾਨੂੰ ਇੱਥੇ ਵੀ ਮਿਲੂ, ਤੁਹਾਨੂੰ ਉੱਥੇ ਵੀ ਮਿਲੂ।
ਜਦੋਂ ਤੁਸੀਂ ਛੱਡ ਕੇ ਗਏ ਉਦੋਂ ਤੁਹਾਡੀ ਇੱਕ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਸੀ, ਉਹ ਬੜੀ ਨਾਰਾਜ਼ ਸੀ, ਕਹਿੰਦੇ ਅਸੀਂ ਦਲਵੀਰ ਨੂੰ ਬੜਾ ਮਾਣ ਦਿੱਤਾ ਸੀ, ਟਿਕਟ ਦਿੱਤੀ ਸੀ, MLA ਬਣਾਇਆ, ਫਿਰ ਵੀ ਦਲਵੀਰ ਛੱਡ ਕੇ ਚਲਿਆ ਗਿਆ, ਕਹਿੰਦੇ ਅਸੀਂ ਮੁੜ ਕੇ ਵਾਪਸ ਨਹੀਂ ਆਉਣ ਦੇਣਾ। ਖਾਸ ਕਰਕੇ Partap Singh bajwa ਹੋਣੀ ਬਹੁਤ ਨਾਰਾਜ਼ ਸੀ ਤੁਹਾਡੇ ਨਾਲ, ਉਹ ਨਾਰਾਜ਼ਗੀਆਂ ਦੂਰ ਹੋ ਗਈਆਂ ਹੁਣ?
ਹਾਂ ਹਾਂ, ਬਿਲਕੁਲ ਹੋ ਗਿਆ ਵੀਰੇ, ਤਾਂ ਹੀ ਤਾਂ ਇੱਥੇ ਖੜੇ ਆ ਯਾਰ। ਹੈਂ, ਛੋਟਾ ਮੈਂ, ਮੈਨੂੰ ਹੱਕ ਬਣਦਾ ਵੱਡਿਆਂ ਦਾ ਯਾਰ, ਘੂਰ ਸਕਦੇ ਨੇ, ਫਿਰ ਕੀ ਹੋ ਗਿਆ, ਠੀਕ ਹੈ ਨਾ। ਤੇ ਪਰ ਮੇਰੇ ਲਈ ਇਹ ਜਿਹੜਾ ਸਮਾਂ ਸੀਗਾ ਤੇ ਬਹੁਤ ਹੀ ਚੜ੍ਹਦੀ ਕਲਾ ਵਾਲਾ ਸਮਾਂ ਸੀ। ਬੰਦੇ ਨੂੰ ਰੁੱਕ ਕੇ ਸੋਚਣ ਦਾ ਮੌਕਾ ਮਿਲ ਗਿਆ, ਬੰਦੇ ਨੇ ਆਪਦੇ 'ਚ ਕਮੀਆਂ ਦੇਖੀਆਂ ਵੀ ਆਹ ਚੀਜ਼ ਦੀ ਘਾਟ, ਸਾਨੂੰ ਕਿਹੜਾ ਕੋਈ ਸਿਖਾਉਣ ਵਾਲਾ, ਆਮ ਘਰਾਂ ਦੇ ਮੁੰਡੇ ਆ, ਆਪ ਹੀ ਸ਼ੁਰੂ ਹੋਏ ਆ, ਠੀਕ ਹੈ ਨਾ, ਤਾਂ ਪੜਚੋਲ ਵੀ ਆਪ ਨੂੰ ਹੀ ਕਰਨੀ ਪੈਂਦੀ ਆ। ਸੋ ਮੈਨੂੰ ਲੱਗਦਾ ਵੀ ਬਹੁਤ ਸਾਰੀਆਂ ਚੀਜ਼ਾਂ ਇਸ ਸਮੇਂ ਦੇ ਵਿੱਚ ਮੈਨੂੰ ਸਿੱਖਣ ਨੂੰ ਮਿਲੀਆਂ ਤੇ ਆਹ ਹੁਣ ਅਗਲਾ ਜਿਹੜਾ ਮੇਰਾ ਸਫ਼ਰ ਹੋਊਗਾ ਤੁਸੀਂ ਉਹ 'ਚ ਦੇਖੋਗੇ, ਤੁਹਾਨੂੰ ਆਪਦੇ ਭਰਾ ਤੇ ਨਾਜ਼ ਹੋਊਗਾ ਤੇ ਆਪਾਂ ਵਧੀਆ ਤਰੀਕੇ ਨਾਲ ਕੰਮ ਕਰਾਂਗੇ।
ਕੋਈ ਉਹੋ ਜਿਹੀ ਕਮਿਟਮੈਂਟ ਤਾਂ ਨਹੀਂ ਹੋ ਜਿਹੀ ਜਿਹੀ ਚਰਚਾ ਚੱਲ ਰਹੀ ਹੈ, ਕਹਿੰਦੇ 6 ਸਾਲ ਵਾਸਤੇ ਗੋਲਡੀ ਹੁਣਾਂ ਨੇ ਚੋਣ ਨਹੀਂ ਲੜਨੀ, ਇਹੋ ਜਿਹਾ ਕੋਈ ਰਿਸਟ੍ਰਿਕਸ਼ਨ ਤੁਹਾਡੇ ਤੇ ਤਾਂ ਨਹੀਂ ਲੱਗੀ?
ਉਹ ਯਾਰ ਨਾ, ਉਹ ਵਿਚਾਰੀ ਸਾਡੀ ਇੱਕ ਭੈਣ ਨੇ, ਉਹ ਵਿਚਾਰੀ ਨੇ ਬਾਅਦ ਚ ਉਹਨੇ ਬੜੀ ਸਫਾਈ ਦਿੱਤੀ, ਪਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਇਹ ਇੱਕ ਵਾਰ ਬਿਆਨ ਚੱਲ ਪੈਂਦਾ ਹੁੰਦਾ, ਠੀਕ ਹੈ ਨਾ, ਤੇ ਮੁੜਦਾ ਨਹੀਂ ਹੁੰਦਾ। ਸੋ ਨਾ ਤੁਸੀਂ ਨੇ ਦੇਖੀ ਹੋਣੀ ਆ ਇਹੋ ਜਿਹੀ ਗੱਲ ਕੋਈ, ਨਾ ਮੈਂ ਸੁਣੀ ਆ ਇਹੋ ਜਿਹੀ ਗੱਲ। ਸੋ ਇਹ ਚਲੋ ਇੱਕ ਗੱਲ ਹੋਰ ਵੀ ਆ, ਵਿਰੋਧੀ ਵੀ ਖੁਸ਼ ਹੋ ਜਾਂਦੇ ਨੇ ਵਿਚਾਰੇ, ਜਿਹੜੇ ਹੋਰ ਹੁੰਦੇ ਨੇ ਬੰਦੇ, ਉਹਨਾਂ ਨੂੰ ਵੀ ਚੰਗਾ ਲੱਗਦਾ ਯਾਰ ਵੀ ਸ਼ਾਇਦ ਹਨੇਰੇ 'ਚ ਅਗਲਾ ਵੀ ਕਿਸੇ ਆਸ ਉਮੀਦ ਤੇ ਤਾਂ ਬੰਦਾ ਜਿਉਂਦਾ ਰਹਿਣਾ ਚਾਹੀਦਾ ਨਾ, ਤਾਂ ਇਹ ਚੀਜ਼ ਸੀ
ਲੱਗਦਾ ਵੀ ਹੁਣ ਜਿਹੜੀ ਜਿਹੋ ਜਿਹੀ ਮੈਂ ਜਿਹੜਾ ਸਵਾਲ ਕਰ ਰਿਹਾ ਸੀ ਪਹਿਲਾਂ ਹੀ ਸ਼ੁਰੂਆਤ ਦੇ ਵਿੱਚ, ਜਿੱਥੇ ਤੁਸੀਂ ਕਹਿਤਾ ਵੀ ਤੁਸੀਂ ਸ਼ਾਇਦ ਵਕੀਲ ਹੋ ਇੱਕ ਪਾਰਟੀ ਦੇ, ਮੇਰਾ ਸਵਾਲ ਇਹ ਸੀ ਕਿਉਂਕਿ ਕਿਸਾਨਾਂ ਦਾ ਮੁੱਦਾ ਵੀ ਸੀ ਦਲਵੀਰ ਜੀ ਪੰਜਾਬ ਦੇ ਵਿੱਚ, ਹੋਰ ਬਹੁਤ ਲਾਅ ਐਂਡ ਆਰਡਰ ਦਾ ਮੁੱਦਾ, ਹੋਰ ਬਹੁਤ ਸਾਰੇ ਚਰਚਾਵਾਂ ਨੇ, ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ ਤੁਹਾਡੀ ਪਾਰਟੀ ਟਵਿੱਟਰ ਦੇ ਉੱਤੇ ਤਾਂ ਜ਼ਰੂਰ ਫਲੈਗ ਕਰਦੀ ਦਿਖਦੀ ਆ, ਪਰ ਗਰਾਊਂਡ ਦੇ ਉੱਤੇ ਉਵੇਂ ਨਹੀਂ, ਹਲੇ 2 ਸਾਲ ਸਰਕਾਰ ਦੇ ਪਏ ਆ।
ਜੀ ਬਾਈ। ਬਈ ਮੈਂ ਜ਼ਿਆਦਾ ਨਾ ਲੰਬੀ ਚੌੜੀ ਗੱਲ ਨਹੀਂ ਕਰਦਾ। Dalvir Singh Goldy ਕੱਲਾ ਇੱਕ ਅਜਿਹਾ ਬੰਦਾ ਸੀ, ਜਦੋਂ 8 ਮਹੀਨੇ ਸੌਰੀ ਦਿੱਲੀ ਦੇ ਬਰੂਹਾਂ ਤੇ ਜਿਹੜਾ ਐਜੀਟੇਸ਼ਨ ਹੋਇਆ, ਦੋ ਵਾਰ ਧੂਰੀ ਤੋਂ ਪੈਦਲ ਆਪਦੇ ਪੂਰੇ ਟੱਬਰ ਦੇ ਨਾਲ ਦੋ ਵਾਰ ਪੈਦਲ ਜਾ ਕੇ ਆਇਆ। ਜਦੋਂ ਕਿਸੇ ਲੀਡਰ ਨੂੰ ਉੱਥੇ ਐਂਟਰੀ ਨਹੀਂ ਸੀ, ਮੈਂ ਸਟੇਜ ਤੱਕ ਜਾ ਕੇ ਆਇਆ ਤੇ ਮੈਂ ਇੱਕ ਆਮ ਪਰਿਵਾਰ ਚੋਂ ਆ ਤੇ ਮੈਂ ਪੂਰੀ ਲੜਾਈ ਲੜੀ ਵੀ। ਬਾਕੀ ਜਿਹੜੀ ਗੱਲ ਆ ਹੁਣ ਸੀਗੀ, ਪਿੱਛੇ ਡੱਲੇਵਾਲ ਸਾਹਿਬ ਉੱਥੇ ਭੁੱਖ ਹੜਤਾਲ ਤੇ ਸੀਗੇ ਸਾਰੇ, ਤੁਸੀਂ ਦੇਖਿਓ ਚੈਨਲ ਫਰੋਲ ਕੇ ਜਾਂ ਮੇਰਾ, ਮੈਂ ਖੁਦ ਉੱਥੇ ਜਾ ਕੇ ਆਇਆ, ਠੀਕ ਹੈ ਨਾ। ਅਸੀਂ ਕਿਵੇਂ ਉਹ ਚੀਜ਼ ਤੋਂ ਪਰਾਂ ਹੋ ਸਕਦੇ ਹਾਂ? ਆਪਣੀ ਤਾਂ ਰੋਟੀ ਪਾਣੀ ਉਸੇ ਚੀਜ਼ ਤੋਂ ਚੱਲਦਾ ਸਾਰੇ ਪੰਜਾਬ ਦਾ। ਸੋ ਇਹ ਬਿਲਕੁਲ ਇਹੀ ਜਿਹੀ ਗੱਲ ਨਹੀਂ ਹੈਗੀ। ਇਹ ਚੀਜ਼ਾਂ ਕਈ ਵਾਰ ਕੀ ਹੁੰਦੀਆਂ ਨੇ ਵੀ ਉਹ ਪਰਸੈਪਸ਼ਨ ਬਿਲਟ ਕਰ ਦਿੱਤੀ ਜਾਂਦੀ ਆ ਵੀ ਇਹ ਐਂ ਆ ਜੀ, ਐਂ ਆ ਜੀ। ਸੋ ਮੈਨੂੰ ਲੱਗਦਾ ਵੀ ਅਸੀਂ ਜਿਹੜਾ ਸਾਡਾ ਪੰਜਾਬ ਦਾ ਦਾਰੋਮਦਾਰ ਆ, ਉਹੀ ਖੇਤੀ ਤੇ ਜੁੜਿਆ ਹੋਇਆ, ਠੀਕ ਹੈ ਨਾ? ਸਾਡੀ ਕਿਸਾਨੀ ਤੇ ਗੱਲ ਹੋਣੀ ਚਾਹੀਦੀ ਹੈ, ਸਾਡੀ ਇੰਡਸਟਰੀ ਤੇ ਗੱਲ ਹੋਣੀ ਚਾਹੀਦੀ ਆ, ਸਾਡੇ ਗਰੀਬਾਂ ਤੇ ਗੱਲ ਹੋਣੀ ਚਾਹੀਦੀ ਆ, ਸਾਡੇ ਨੌਜਵਾਨਾਂ ਤੇ ਗੱਲ ਹੋਣੀ ਚਾਹੀਦੀ ਆ। ਅੱਜ ਨੌਜਵਾਨਾਂ ਦੀਆਂ ਚੋਣਾਂ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਬੰਦ ਕਰੀਆਂ ਹੋਈਆਂ ਨੇ। ਸਾਰੀਆਂ ਚੋਣਾਂ ਅੱਜ ਤੱਕ ਚੱਲ ਪਈਆਂ, 84 ਤੋਂ ਬਾਅਦ ਇਕੱਲੀ ਇੱਕੋ ਚੋਣ ਇਹੀ ਜਿਹੀ ਨਹੀਂ ਜਿਹੜੀ ਚੱਲੀ ਹੈਗੀ ਨਾ, ਉਹ ਕਿਸੇ ਵੀ ਪੰਜਾਬ ਦੇ ਕਾਲਜ ਦੇ ਵਿੱਚ ਕੋਈ ਚੋਣ ਨਹੀਂ ਹੁੰਦੀ, ਯਾਨੀ ਕਿ ਵਿਦਿਆਰਥੀ ਚੋਣ। ਤਾਂ ਇੱਕ ਤਰ੍ਹਾਂ ਦਾ ਨੌਜਵਾਨਾਂ ਨੂੰ ਜਿਹੜਾ ਰਾਹ ਸੀਗਾ, ਹੁਣ ਮੇਰੇ ਵਰਗੇ, ਚਲੋ ਮੇਰੀ ਕਿਸਮਤ ਚੰਗੀ ਸੀ, ਮੈਂ ਯੂਨੀਵਰਸਿਟੀ ਆ ਕੇ ਇੱਥੋਂ ਮੈਨੂੰ ਮੌਕਾ ਮਿਲ ਗਿਆ। ਜਿਹੜੇ ਹੁਣ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਨੇ, ਅੰਮ੍ਰਿਤਸਰ ਯੂਨੀਵਰਸਿਟੀ 'ਚ ਨੇ, ਕਿੰਨੀਆਂ ਯੂਨੀਵਰਸਿਟੀਆਂ 'ਚੋਂ ਕਿੰਨੇ ਚੰਗੇ ਲੀਡਰ ਨੇ, ਉਹਨਾਂ ਨੂੰ ਤਾਂ ਮੌਕੇ ਨਹੀਂ ਮਿਲਦਾ ਵਿਚਾਰਿਆਂ ਨੂੰ।
ਤੁਸੀਂ ਪ੍ਰਧਾਨ ਸੀਗੇ ਇੱਥੋਂ, ਉਦੋਂ ਬਾਅਦ ਤੁਹਾਨੂੰ ਮੌਕਾ ਮਿਲਿਆ ਇੱਧਰ ਆਉਣ ਦਾ ਪੋਲਿਟਿਕਸ ਦੇ ਵਿੱਚ।
ਹਾਂਜੀ ਹਾਂ,
ਉਸ ਤੋਂ ਬਾਅਦ 17 ਤੋਂ 22 ਤੱਕ ਤੁਹਾਡੀ ਸਰਕਾਰ ਰਹੀ ਹੈ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਸਮੇਂ, ਉਦੋਂ ਤੁਸੀਂ ਐਮਐਲਏ ਵੀ ਰਹੇ ਹੋ, ਉਦੋਂ ਤੁਸੀਂ ਇਹ ਗੱਲ ਕਿਤੇ ਫਲੈਗ ਕੀਤੀ?
ਬਿਲਕੁਲ, ਇਹ ਵਿਧਾਨ ਸਭਾ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਇਲੈਕਸ਼ਨ ਕਰਵਾਉਣ ਦਾ। ਉਦੋਂ ਬਾਅਦ ਲੜਾਈ ਬਹੁਤ ਜੱਦੋ ਜਹਿਦ ਨਾਲ ਲੜੀ ਸੀ ਮੈਂ ਇਹ। ਉਦੋਂ ਬਾਅਦ ਨਾਲ ਦੀ ਨਾਲ ਹੀ ਜਿਹੜਾ ਸਾਡਾ ਸਰਕਾਰ ਦਾ ਸਮਝ ਲਓ ਟਾਈਮ ਪੀਰੀਅਡ ਸਾਡਾ ਖਤਮ ਹੋ ਗਿਆ ਸੀ, ਬਟ ਅੱਜ ਵੀ ਉਦੋਂ ਵੀ ਉਹ ਲੜਾਈ ਲੜ ਰਿਹਾ ਸੀ ਤੇ ਅੱਜ ਵੀ ਉਹ ਲੜਾਈ ਲੜ ਰਿਹਾ। ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਪੂਰੇ ਪੰਜਾਬ ਦੇ ਵਿੱਚ ਇਹ ਮੂਵਮੈਂਟ ਖੜੀ ਹੁੰਦੀ ਦੇਖੋਗੇ। ਤੇ ਅਸੀਂ ਆਪਦੇ ਜਿਹੜੇ ਨੌਜਵਾਨ ਸਾਥੀਆਂ ਨੇ, ਅੱਜ ਕੀ ਹੋ ਰਿਹਾ, ਅੱਜ ਕਿਸੇ ਕਾਲਜ 'ਚ ਜਾ ਕੇ ਜਿਨ੍ਹਾਂ ਦੀ ਐਡਮਿਸ਼ਨ ਵੀ ਨਹੀਂ ਹੁੰਦੀ, ਉਹ ਇੱਕ ਜਾ ਕੇ ਪੋਸਟਰ ਲਾ ਦਿੰਦੇ ਨੇ ਵੀ ਸਾਡੀ ਪ੍ਰਧਾਨਗੀ ਆ ਉਰੇ। ਬਟ ਜਿਹੜੇ ਉੱਥੇ ਸਟੂਡੈਂਟ ਹੁੰਦੇ ਨੇ, ਉਹਨਾਂ ਦੀਆਂ ਮੰਗਾਂ ਤਾਂ ਕਿਸੇ ਨੂੰ ਨਹੀਂ ਪਤਾ ਹੁੰਦੀਆਂ ਉਹਨਾਂ ਦੀ। ਤੇ ਲੀਡਰਸ਼ਿਪ ਨੂੰ ਨਿਕਲਣ ਦਾ ਰਾਹ ਵੀ ਉਹੀ ਆ ਨਾ, ਪੜ੍ਹੇ ਲਿਖੇ ਲੀਡਰਾਂ ਨੂੰ ਨਿਕਲਣ ਦਾ ਰਾਹ ਵੀ ਉਹੀ ਆ। ਸੋ ਮੈਨੂੰ ਲੱਗਦਾ ਇਹਦੇ ਤੇ ਗੰਭੀਰਤਾ ਨਾਲ ਗੱਲ ਕਰਨੀ ਚਾਹੀਦੀ ਆ। ਮੈਂ ਤਾਂ ਮੇਰੇ ਕੈਮਰੇ ਰਾਹੀਂ ਤੁਹਾਨੂੰ ਇਹ ਵੀ ਸੁਜੈਸਟ ਕਰਨਾ, ਜੇ ਇਹ ਗਵਰਨਮੈਂਟ ਵੀ ਕਰਵਾ ਦੇਵੇ ਤਾਂ ਇਹ ਬਹੁਤ ਵੱਡੀ ਗੱਲ ਆ ਯਾਰ ਨੌਜਵਾਨਾਂ ਲਈ। ਤੇ ਕੋਈ ਕਿਸੇ ਨੂੰ ਵੀ ਕੋਈ ਠੀਕ ਆ, ਹੋ ਸਕਦਾ ਵੀ ਸਾਡੇ ਵੇਲੇ ਉਦੋਂ ਨਹੀਂ ਉਹ ਕਰਵਾਈ ਜਾਂ ਤਾਂ ਹੀ ਤਾਂ ਅਸੀਂ ਫਿਰ ਕੋਈ ਜੇ ਕੋਈ ਚੰਗੀ ਚੀਜ਼ਾਂ ਨਹੀਂ ਕਰਵਾ ਸਕੇ, ਤਾਂ ਹੀ ਤਾਂ ਸਾਨੂੰ ਲੋਕਾਂ ਨੇ ਇੱਕ ਵਾਰ ਪਿੱਛੇ ਕਰਿਆ ਸੀਗਾ। ਪਰ ਜੇ ਹੁਣ ਆਪਾਂ ਇਹੀ ਸੋਚੀ ਜਾਈਏ ਵੀ ਤੁਸੀਂ ਨਹੀਂ ਕਰਵਾਈ, ਤਾਂ ਫਿਰ ਇਹਦਾ ਮਤਲਬ ਵੀ ਕੋਈ ਆਉਣ ਵਾਲਾ ਕਰਵਾਵੇ ਹੀ ਨਾ। ਸੋ ਮੈਨੂੰ ਲੱਗਦਾ ਕਿ ਅੱਜ ਦੀ ਸਰਕਾਰ ਨੂੰ ਵੀ ਤੇ ਮੇਰਾ ਗੁਰੂ ਮਹਾਰਾਜ ਨੇ ਕਦੇ ਵੀ ਮੈਨੂੰ ਅੱਗੇ ਤਾਕਤ ਬਖਸ਼ੀ ਤਾਂ ਮੇਰੀ ਇਹ ਸਭ ਤੋਂ ਪ੍ਰਾਇਓਰਟੀ ਤੇ ਲੜਾਈ ਹੋਊਗੀ ਵੀ ਨੌਜਵਾਨਾਂ ਨੂੰ ਉਹਨਾਂ ਦੇ ਹੱਕ ਦਿਵਾਉਣਾ। ਦੇਖੋ, ਜਦੋਂ ਕਾਲਜ ਦੇ ਯੂਨੀਵਰਸਿਟੀਆਂ ਦੇ ਪ੍ਰਧਾਨ ਹੋਣਗੇ, ਉਹਨਾਂ ਦੀ ਇੱਕ ਮੁੱਖ ਮੰਤਰੀ ਨਾਲ ਜਾਂ ਯੂਥ ਅਫੇਅਰ ਮਿਨਿਸਟਰ ਦੇ ਨਾਲ ਜਦੋਂ ਮੀਟਿੰਗ ਹੁੰਦੀ ਰਹੂਗੀ, ਤਾਂ ਕੱਲੀ ਕੱਲੀ ਚੀਜ਼ ਦਾ ਉਹਨਾਂ ਨੂੰ ਸਾਹਮਣੇ ਉਹਨਾਂ ਦੇ ਆ ਜਾਊਗਾ। ਤਾਂ ਉਸੇ ਤਹਿਤ ਜਿਹੜੇ ਕਾਨੂੰਨ ਬਣ ਸਕਦੇ ਨੇ, ਉਸੇ ਤਹਿਤ ਜਿਹੜਾ ਸਾਨੂੰ ਨੌਜਵਾਨਾਂ ਦੀਆਂ ਦਿੱਕਤਾਂ, ਪਰੇਸ਼ਾਨੀਆਂ, ਪ੍ਰੋਬਲਮਸ ਉਹਨਾਂ ਨੂੰ ਸਮਝ ਆਉਣਗੀਆਂ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਦਲਵੀਰ ਜੀ, ਸਮਾਂ ਦਿੱਤਾ ਤੁਸੀਂ। ਤਾਂ ਇਹ ਸਨ ਦਲਵੀਰ ਸਿੰਘ ਗੋਲਡੀ ਹੋਣੀ, ਜਿਨ੍ਹਾਂ ਦੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਨਾਰਾਜ਼ਗੀਆਂ ਜਿਹੜੀਆਂ ਨੇ ਜ਼ਰੂਰ ਰਹੀਆਂ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਜਾਂਦੇ ਨੇ ਤੇ ਵਾਪਸੀ ਕੀਤੀ ਹੈ ਤੇ Partap Singh bajwa ਹੁਣਾਂ ਦੇ ਇਸ ਪ੍ਰੋਟੈਸਟ ਦੇ ਵਿੱਚ ਪਹੁੰਚੇ ਨੇ ਤੇ ਗੱਲਬਾਤ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the punjabi link ਦੇ ਨਾਲ।